ਰਾਣਾ, ਮਾੜਾ ਜਿਹਾ ਹੋਈ। ਰਾਣਾ, ਇੱਧਰ ਨੂੰ ਕਰ ਲੈ ਮੂੰਹ ਆਪਣਾ, ਫੋਟੋ ਖਿੱਚਣਾ ਤੇਰੀ।
ਤੇਜਾ ਸਿੰਘ, ਹੈ ਨਹੀਂ ਬੰਦਾ ਕੋਈ ਉੱਥੇ ਇਹਦਾ ਨਹਿਰ ਵਾਲੇ ਦਾ?
ਲਾਈਵ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਬਾਕੀ ਮਾਰ ਲਓ, ਜਿੱਦਾਂ ਮਰਜ਼ੀ ਕਰ ਲਓ।
ਫਿਰ ਉਹ ਤਾਂ ਫਿਰ ਘੱਟੋ ਘੱਟ 100 200 ਵਿਊ ਆਇਆ ਹੁੰਦਾ।
ਭਾਖੜਾ ਨਹਿਰ ਦੀ ਬੰਦੀ ਜਿਹੜੀ ਆ ਬੈਠਣ ਤੋਂ ਬਾਅਦ ਇਹੋ ਜਿਹੇ ਹਾਲਾਤ ਨੇ, ਲੋਕ ਦੋਵੇਂ ਪਾਸੇ ਇਕੱਠੇ ਹੋ ਚੁੱਕੇ ਨੇ। ਲੋਕ ਇਸ ਚੀਜ਼ ਨੂੰ ਲੈ ਕੇ ਦੇਖ ਰਹੇ ਨੇ ਕਿ ਦੂਰੋਂ ਉਹਨਾਂ ਦਾ ਉੱਥੇ ਖੜ ਕੇ ਲੋਕ ਦੇਖਿਆ ਉਹਦੇ ਉੱਪਰ ਖੜ ਗਏ।
ਇਧਰੋਂ ਆ ਜਾਓ।
ਰਿਪੋਰਟਰ ਸਾਹਿਬ ਪਹੁੰਚ ਚੁੱਕੇ ਹਨ।
ਪ੍ਰਸ਼ਾਸਨ ਕੋਈ ਵੀ ਨਹੀਂ ਹੈਗਾ ਇੱਥੇ ਯਾਰ।
ਠੀਕ ਠਾਕ।
ਪ੍ਰਸ਼ਾਸਨ ਨੇ ਕੋਈ ਨਹੀਂ ਕੀਤਾ। ਹੁਣ ਸ਼ੁਰੂ ਕਰਨ ਲੱਗੇ ਬੱਚੇ।
ਮੈਂ ਨਹੀਂ ਜਾ ਸਕਦਾ ਇੱਧਰ।
ਦੇਖੋ ਰਾਣਾ ਜੀ, ਜਿਵੇਂ ਤੁਸੀਂ ਵੀ ਘੁੰਮ ਫਿਰ ਕੇ ਕੱਲ੍ਹ ਦੇਖ ਰਹੇ ਹੋ ਕਿ ਪਹਿਲੀ ਵਾਰ ਹੋਇਆ ਕਿ ਇੰਨਾ ਜ਼ਿਆਦਾ ਨੁਕਸਾਨ ਜਿਹੜਾ ਬੀਬੀ ਨੇ ਨਹਿਰ ਦਾ ਜਿਹੜਾ ਹੈਗਾ ਬਰਸਾਤਾਂ ਦੇ ਇਸ ਮੌਸਮ ਦੇ ਵਿੱਚ ਹੋਇਆ।
ਨੁਕਸਾਨ ਅੱਗੇ ਵੀ ਹੁੰਦਾ ਹੈ, ਪਰ ਅੱਗੇ ਇੱਕ ਅੱਧਾ ਪੁਆਇੰਟ ਕੋਈ ਹੁੰਦਾ ਜਿਹੜਾ ਅਨੰਦਪੁਰ ਸਾਹਿਬ ਤੋਂ ਰੋਪੜ ਦੇ ਵਿੱਚ ਇੱਕ ਅੱਧੇ ਪੁਆਇੰਟ ਤੇ ਜਿਹੜਾ ਨੁਕਸਾਨ ਹੁੰਦਾ ਤੇ ਉੱਥੇ ਪ੍ਰਸ਼ਾਸਨ ਜਲਦੀ ਜਲਦੀ ਇਹਨੂੰ ਕਰ ਦਿੰਦਾ। ਪਰ ਤੁਹਾਨੂੰ ਪਤਾ ਕਿ ਕੱਲ੍ਹ 12 ਜਗ੍ਹਾ ਜਿਹੜਾ ਹੈਗਾ ਉਹ ਨੁਕਸਾਨ ਹੋਇਆ ਤੇ ਲਗਭਗ ਸਾਰੀ ਜਗ੍ਹਾ ਹੀ ਕੰਮ ਚੱਲ ਰਿਹਾ। ਇੱਥੇ ਥੋੜ੍ਹਾ ਜਿਵੇਂ ਆਪਾਂ ਦੇਖਿਆ ਕਿ ਹੁਣ ਵੱਧ ਗਿਆ ਇੱਥੇ, ਕਿਉਂਕਿ ਤੁਸੀਂ ਦੇਖੋਗੇ ਡਰੇਨ ਦਾ ਜਿਹੜਾ ਪਾਣੀ ਹੈ ਉਹ ਪਾਣੀ ਵਿੱਚ ਪੈ ਰਿਹਾ, ਉਹਦੇ ਨਾਲ ਜਿਹੜੀ ਮਿੱਟੀ ਹੜ ਕੇ ਜਿਹੜਾ ਨੁਕਸਾਨ ਹੋਇਆ, ਰਸਤਾ ਬੰਦ ਹੋ ਗਿਆ। ਪਰ ਇੱਥੇ BBMB ਵੱਲੋਂ ਜੋ ਠੇਕੇਦਾਰ ਅਪੁਆਇੰਟ ਕੀਤੇ ਨੇ, ਡਾਢੀ ਦੋ ਤਿੰਨ ਜਗ੍ਹਾ ਨੁਕਸਾਨ ਹੈ, ਉੱਥੇ ਵੀ ਲੱਗੇ ਹੋਏ ਨੇ ਤੇ ਇੱਥੇ ਵੀ ਜਿਹੜਾ 10-15 ਮਿੰਟ ਦੇ ਵਿੱਚ ਵਿੱਚ BBMB ਵੱਲੋਂ ਜਿਹੜਾ ਠੇਕੇਦਾਰ ਉਹ ਆਪਣੇ ਵਰਕਰ ਲੈ ਕੇ ਇੱਥੇ ਆ ਰਿਹਾ ਤੇ ਉਸ ਤੋਂ ਬਾਅਦ ਇਹਦਾ ਉਹਨਾਂ ਵੱਲੋਂ ਕੰਮ ਸ਼ੁਰੂ ਕੀਤਾ ਜਾਊਗਾ ਤੇ ਜਿੱਥੇ ਲੋਕਾਂ ਦੀ ਸਾਡੀ ਜੋ ਵੀ ਉਹਨਾਂ ਨੂੰ ਲੋੜ ਹੋਊਗੀ, ਅਸੀਂ ਇਹਨੂੰ ਨਾਲ ਹੋ ਕੇ ਇਹਨੂੰ ਜਿਹੜਾ ਹੈ ਇਹਨੂੰ ਪੂਰਾ ਕਰਵਾਵਾਂਗੇ।
ਤਾਂ ਡਾਕਟਰ ਸਾਹਿਬ, ਲੱਗਦਾ ਜਿਹੜੀਆਂ ਡਰੇਨਾਂ ਨਾਲ ਉਹਦੀ ਸਫਾਈ ਨਾ ਹੋਣ ਦਾ ਕਾਰਨ ਇਹ ਹੋ ਸਕਦਾ?
ਇਹ ਵੀ ਇੱਕ ਕਾਰਨ ਕਿਹਾ ਜਾ ਸਕਦਾ ਜੀ, ਪਰ ਇਸ ਵਾਰ ਬਰਸਾਤਾਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇਗੀਆਂ, ਲਗਭਗ ਪਿਛਲੇ 15 ਦਿਨ ਹੋ ਗਏ ਬਰਸਾਤਾਂ ਰੁਕੀ ਨਹੀਂ ਹੈਗੀਆਂ, ਨਾ ਧਰਤੀ ਸੁੱਕੀ ਹੈ, ਨਾ ਡਰੇਨਾਂ ਸੁੱਕੀਆਂ ਨੇਗੀਆਂ। ਤੇ ਇੱਥੇ ਜਿਹੜਾ ਤੁਸੀਂ ਦੇਖੋਗੇ ਤਾਂ ਉੱਧਰ ਪਾਣੀ ਚੱਲਦਾ, ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ, ਕਿਉਂਕਿ ਨੁਕਸਾਨ ਹੋਰ ਜਗ੍ਹਾ ਵੀ ਹੋਇਆ, ਪਰ ਇੱਥੇ ਜ਼ਿਆਦਾ ਨੁਕਸਾਨ ਹੋਣ ਦਾ ਜਿਹੜਾ ਕਾਰਨ ਹੈ ਕਿ ਇਹ ਡਰੇਨ ਦਾ ਪਾਣੀ ਹੈ ਉਹ ਲਗਾਤਾਰ ਚੱਲ ਰਿਹਾ, ਜਿਹੜਾ ਬਰਸਾਤਾਂ ਦਾ ਪਾਣੀ ਇਕੱਠਾ ਹੋ ਕੇ ਗਿਰ ਰਿਹਾ, ਜਿਹਦੇ ਨਾਲ ਇਹ ਜਿਹੜਾ ਹੈਗਾ ਨੁਕਸਾਨ ਹੋਇਆ। ਪਰ ਠੇਕੇਦਾਰ ਆ ਰਿਹਾ BBMB ਵੱਲੋਂ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਜਲਦੀ ਇਹਨੂੰ ਪੂਰਾ ਕੀਤਾ ਜਾਊਗਾ।
ਭਾਜੀ, ਗੱਲ ਇੱਦਾਂ ਹੈਗੀ ਹੈ ਵੀ ਤਰਸਯੋਗ ਹਾਲਾਤ ਹੈ। ਤੁਸੀਂ ਘਾਹ ਦੇਖੋ ਆਸੇ ਪਾਸੇ, ਮਾੜਾ ਜਿਹਾ ਦਿਖਾਓ ਦਰਸ਼ਕਾਂ ਨੂੰ, ਬੁਰਾ ਹਾਲ ਹੈ। ਟਾਈਮ ਰਹਿੰਦੇ ਜੇ ਸਾਈਫਨ ਸਾਫ਼ ਕੀਤੇ ਹੁੰਦੇ ਤਾਂ ਅੱਜ ਇਹ ਹਾਲ ਸਾਨੂੰ ਦੇਖਣ ਨੂੰ ਨਾ ਮਿਲਦਾ। ਸਰਕਾਰ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ। ਮੇਰੇ ਦੋਸਤ ਸਰਪੰਚ ਸਾਹਿਬ ਹੋਰੀਂ ਵੀ ਸਵੇਰੇ ਲਾਈਵ ਦਿਖਾਇਆ ਵੀ ਇਹ ਹਾਲਾਤ ਜਿਹੜੇ ਬੜੇ ਮਾੜੇ ਹੈ, ਇਹ ਸਾਈਫਨ ਗਿਰਨ ਵਾਲਾ ਹੈ, ਫਿਰ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਕੋਈ ਵੀ ਨਹੀਂ ਪੁੱਜਿਆ ਆ ਕੇ। ਜਿਹੜੇ ਤੁਸੀਂ ਦੇਖੋ ਕਿੰਨੇ ਪਾੜ ਪੈ ਗਏ ਭਾਜੀ, ਅੱਜ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਤੇ ਇਹ ਤਾਂ ਹਾਲਾਤ ਹੀ ਬਹੁਤ ਮਾੜੇ ਆ। ਕੋਈ ਸਾਈਫਨ, ਇੱਕ ਵੀ ਸਾਈਫਨ ਜਿਹੜਾ ਹੈਗਾ ਏ ਉਹ ਸਾਫ਼ ਸਰਕਾਰ ਵੱਲੋਂ ਨਹੀਂ ਕਰਾਇਆ ਗਿਆ, ਜੋ ਕਿ ਹੁਣ ਤਰਸਯੋਗ ਦਾ ਹਾਲਾਤ ਹੈ। ਹੁਣ ਇਹਨਾਂ ਨਹਿਰਾਂ ਦਾ ਜਿਹੜਾ ਪਾਣੀ ਹੈ ਹਟਾ ਕੇ ਸਵਾਂ ਦੇ ਵਿੱਚ ਛੱਡਿਆ ਗਿਆ ਹੈ, ਭਾਖੜੇ ਤੋਂ ਉੱਧਰ ਡਿਵਰਟ ਕਰ ਦਿੱਤਾ ਹੈ ਤੇ ਉੱਧਰ ਹੁਣ ਬੇਲਿਆਂ ਦੇ ਪਿੰਡ ਹੜ੍ਹ ਰਹੇ ਹੈ। ਹੁਣ ਤੁਸੀਂ ਭਾਜੀ ਝੂਠ ਮੰਨੋਗੇ, ਅਸੀਂ ਹੁਣ ਜਾ ਕੇ ਆਏ ਹਾਂ ਬੁਰਜ, ਬੁਰਜ 10-12 ਟਰਾਲੀਆਂ ਦੇ ਮਿੱਟੀ ਪਾਉਣ ਤੋਂ ਬਾਅਦ ਪਤਾ ਹੀ ਨਹੀਂ ਲੱਗ ਰਿਹਾ ਮਿੱਟੀ ਕਿੱਥੇ ਜਾ ਰਹੀ, ਕਿਵੇਂ ਕੰਟਰੋਲ ਹੋਣਾ ਇਹ। ਇਹ ਰੋਕ ਹੋ ਸਕਦਾ ਸੀਗਾ, ਇਹਨੂੰ ਵੀ ਰੋਕਿਆ ਨਹੀਂ ਗਿਆ। ਬੜਾ ਭਾਜੀ ਬੜੀ ਢਿੱਲੀ ਕਾਰਗੁਜ਼ਾਰੀ। ਅਜੇ ਤੱਕ ਵੀ ਤੁਸੀਂ ਦੇਖੋ ਕਿੰਨੀ ਪਾੜ ਪੈ ਗਈ, ਦੋਨੋਂ ਸਾਈਡ ਆਹੀ ਹਾਲ ਹੈ। ਤੁਸੀਂ ਥੋੜ੍ਹਾ ਪਿੱਛੇ ਦੇਖੋ, ਨਹੀਂ ਤੁਸੀਂ ਗਏ ਹੋਣੇ, ਅੱਧਾ ਕਿਲੋਮੀਟਰ ਪਿੱਛੇ ਹੋਰ ਪਾੜ ਪੈ ਗਏ। ਇਹ ਕਦੋਂ ਸਾਂਭਿਆ ਜਾਣਾ ਭਾਜੀ? ਬੜਾ ਔਖੇ ਜਿਹੜੇ ਹਾਲਾਤ ਹੈ, ਸਰਕਾਰ ਦੀ ਸ਼ਰੇਆਮ ਇੱਥੇ ਨਿਖੇਧੀ ਹੈ। ਕਦੋਂ ਤੱਕ ਇਹ ਢਿੱਲੀ ਕਾਰਗੁਜ਼ਾਰੀ ਚੱਲੇਗੀ? ਇੱਦਾਂ ਦਾ ਹਾਲਾਤ ਬੜੇ ਮਾੜੇ ਹੋ ਜਾਣਗੇ।
ਅੱਜ ਇੱਥੇ ਹੋਇਆ।
ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ ਲੋਕਾਂ ਦਾ। ਲੋਕਾਂ ਦੇ ਅੰਦਰ ਸਹਿਮ ਹੈ ਕਿ ਰਾਤਾਂ ਨੂੰ ਕਿਤੇ ਜੇ ਪਾਣੀ ਇਹ ਨਹਿਰ ਜਿਹੜੀ ਟੁੱਟ ਗਈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਪਿਛਲੇ ਦਿਨ ਦੇਖ ਰਹੇ ਹਾਂ, ਬਹੁਤ ਸਾਰੇ ਜਾਨਵਰ ਜਿਹੜੇ ਆ ਪਾਣੀ ਦੇ ਵਿੱਚ ਹੜ੍ਹ ਰਹੇ ਆ। ਪੂਰੇ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਦਿਖ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਨਲਾਇਕੀ ਹੈ BBMB ਮਹਿਕਮਾ, ਕਿਉਂਕਿ ਕਦੇ ਵੀ ਇਹਨਾਂ ਨੇ ਅੱਜ ਤੱਕ ਇਹ ਜਿਹੜੀ ਨਹਿਰ ਦੀ ਰਿਪੇਅਰ ਨਹੀਂ ਕੀਤੀ। ਬਹੁਤ ਪੁਰਾਣੀ ਹੋ ਚੁੱਕੀ ਨਹਿਰ ਜਿਹੜੀ ਹੈ, ਅਸੀਂ ਦੇਖਦੇ ਹਾਂ ਇਹ ਸਲੈਬਾਂ ਜਿਹੜੀਆਂ ਢਲ ਚੁੱਕੀਆਂ। ਹੁਣ ਜ਼ਿਆਦਾ ਬਾਰਿਸ਼ ਹੋਣ ਕਰਕੇ ਇਹ ਜਿਹੜੀ ਨਹਿਰ ਹੈ ਕੋਈ 15-20 ਜਗ੍ਹਾ ਤੋਂ ਡੈਮੇਜ ਹੋਈ ਹੈ, ਜਿੱਥੇ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਲੱਗਿਆ ਹੋਇਆ। ਹਰਜੋਤ ਸਿੰਘ ਬੈਂਸ ਵੀ ਇੱਥੇ ਮੌਕੇ 'ਤੇ ਆ ਕੇ ਸਾਰਾ ਕੁਝ ਦੇਖ ਕੇ ਗਏ ਆ। ਲੇਕਿਨ ਇਹ ਚਾਹੀਦਾ BBMB ਮਹਿਕਮੇ ਨੂੰ ਕਿ ਹਮੇਸ਼ਾ ਜਿਸ ਤਰ੍ਹਾਂ ਪਹਿਲਾਂ ਕਿਤੇ ਪਿਛਲੇ ਜ਼ਮਾਨੇ ਦੇ ਵਿੱਚ ਇਹਨਾਂ ਸਲੈਬਾਂ ਦੀ ਰਿਪੇਅਰ ਕੀਤੀ ਜਾਂਦੀ ਸੀ, ਉਹ ਹੁਣ ਬੜੀ ਦੇਰ ਤੋਂ ਦੇਖੋ ਕਿੰਨਾ ਬਹੁਤ ਸਾਰਾ ਘਾਹ ਬੂਟ ਜਿਹੜਾ ਇਹਦੇ ਵਿੱਚ ਜੰਮਿਆ ਹੋਇਆ, ਕੋਈ ਦੇਖ ਨਹੀਂ ਰਿਹਾ, ਇਹਦੀ ਰਿਪੇਅਰ ਨਹੀਂ ਕਰ ਰਿਹਾ। ਬਹੁਤ ਵੱਡੇ ਦੁੱਖ ਦੀ ਗੱਲ ਹੈ, ਕਿਉਂਕਿ ਆਹ ਜਿਹੜਾ ਬਹੁਤ ਵੱਡਾ ਪਾੜ ਪਿਆ ਹੈ, ਇਹਦਾ ਵੀ ਲੋਕਾਂ ਨੂੰ ਸਹਿਮ ਹੈ ਕਿ ਕਿਤੇ ਨਹਿਰ ਜੇ ਕਿਤੇ ਟੁੱਟ ਗਈ ਤਾਂ ਜਿਹੜੇ ਨਾਲ ਨਾਲ ਦੇ ਪਿੰਡ ਹੈ, ਇੱਥੇ ਜਿੱਥੇ ਬੰਦਿਆਂ ਦਾ ਨੁਕਸਾਨ ਹੋਏਗਾ, ਇੱਥੇ ਬਹੁਤ ਸਾਰੇ ਜਾਨਵਰਾਂ ਦਾ ਵੀ ਨੁਕਸਾਨ ਹੋਏਗਾ, ਕਿਉਂਕਿ ਜ਼ਿਮੀਂਦਾਰ ਲੋਕ ਜਿਹੜੇ ਆ ਨੇੜੇ ਰਹਿੰਦੇ ਆ, ਕਿਉਂਕਿ ਇੱਥੇ ਨੇੜੇ ਨਾਲ ਸਤਲੁਜ ਦਰਿਆ ਹੈ, ਇਹ ਨਹਿਰ ਹੈ, ਇੱਕ ਨਹਿਰ ਜਿਹੜੀ ਹੋਰ SYL ਉੱਪਰ ਹੈ। ਪਾਣੀ ਦਾ ਬਹੁਤ ਸਾਰਾ ਖਦਸ਼ਾ ਹੈ ਇਲਾਕੇ ਦੇ ਵਿੱਚ, ਬਹੁਤ ਸਾਰਾ ਨੁਕਸਾਨ ਅਸੀਂ ਪਹਿਲਾਂ ਝੇਲ ਚੁੱਕੇ ਹਾਂ। ਬੇਲਿਆਂ ਦੇ ਵਿੱਚ NDRF ਦੀਆਂ ਟੀਮਾਂ ਵੀ ਘੁੰਮ ਰਹੀਆਂ, ਬਹੁਤ ਵੱਡਾ ਨੁਕਸਾਨ ਦਾ ਖਤਰਾ ਹੈ। ਸੋ ਚਾਹੀਦਾ ਪ੍ਰਸ਼ਾਸਨ ਨੂੰ ਕਿ ਇਸ ਵੱਲ ਧਿਆਨ ਦੇ ਕੇ, ਕਿਉਂਕਿ BBMB ਦੇ ਕੋਲ ਸੈਂਟਰ ਦਾ ਮਹਿਕਮਾ ਹੈ, ਬਹੁਤ ਵੱਡਾ ਮਹਿਕਮਾ ਹੈ, ਇਹ ਕੰਮ ਉਹਨਾਂ ਵਾਸਤੇ ਕੋਈ ਬਹੁਤਾ ਔਖਾ ਨਹੀਂ ਹੈ। ਲੇਕਿਨ ਮੈਂ ਸਮਝਦਾ ਕਿ ਨਲਾਇਕੀ ਹੈ ਕਿ ਜਿਹੜਾ ਮਹਿਕਮਾ ਤਰੀਕੇ ਨਾਲ ਦੇਖ ਨਹੀਂ ਰਿਹਾ, ਇਸ ਕਰਕੇ ਨਹਿਰ ਜਿਹੜੀ ਹੈ ਕਈ ਜਗ੍ਹਾ ਤੋਂ ਟੁੱਟੀ ਹੈ, ਡੈਮੇਜ ਹੋਈ ਹੈ। ਬਹੁਤ ਵੱਡੀ ਮਸ਼ੀਨਰੀ ਹੈ ਇਹਨਾਂ ਦੇ ਕੋਲ, ਜੇਕਰ ਚਾਹਣ। ਮੈਂ ਤਾਂ ਇਹ ਪਹਿਲਾਂ ਵੀ ਫੇਸਬੁੱਕ 'ਤੇ ਇੱਕ ਮੈਂ ਲਾਈਵ ਹੋ ਕੇ ਬੋਲਿਆ ਵੀ ਸੀਗਾ ਔਰ ਮੈਂ ਪੋਸਟ ਵੀ ਪਾਈ ਸੀ ਕਿ ਅੱਜ ਜੇ ਪੰਜਾਬ ਦੇ ਉੱਤੇ ਭਾਰੀ ਪਈ ਹੈ ਤਾਂ ਇਹ ਸੈਂਟਰ ਦੀ ਸਰਕਾਰ ਜਿਹੜੀ ਹੈ ਤਮਾਸ਼ਾ ਦੇਖ ਰਹੀ ਹੈ। ਸੈਂਟਰ ਦੀ ਸਰਕਾਰ ਨੇ ਨਾ ਕੋਈ ਏਡ ਦਿੱਤੀ ਹੈ, ਨਾ ਕਿਸੇ ਦਾ ਕੋਈ ਮੈਸੇਜ ਆਇਆ, ਨਾ ਕੋਈ ਲੋਕ ਸਭਾ 'ਚ ਬੋਲਿਆ, ਨਾ ਕਿਸੇ MP ਨੇ ਬਿਆਨ ਦਿੱਤਾ ਕਿ ਅਸੀਂ ਇਹੀ ਰਾਹਤ ਦੇਵਾਂਗੇ ਪੰਜਾਬ ਨੂੰ। ਅੱਜ ਤੱਕ ਕੋਈ ਕਿਸੇ ਦਾ ਬਿਆਨ ਨਹੀਂ ਆਇਆ। ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਇਹ ਸਾਡੇ ਪੰਜਾਬ ਦੇ ਵੋਟਾਂ ਦੇ ਨਾਲ ਜਿਹੜੇ ਜਿੱਤ ਕੇ ਗਏ ਆ ਸੈਂਟਰ ਦੇ ਵਿੱਚ, ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ ਤੇ ਔਰ ਸੈਂਟਰ ਦੇ ਸਰਕਾਰ ਦੇ ਵਿੱਚੋਂ ਵੀ ਕਿਸੇ ਨੁਮਾਇੰਦੇ ਨੇ ਗੱਲ ਨਹੀਂ ਕੀਤੀ। ਇਹ ਚਾਹੀਦਾ ਕਿ ਜਦੋਂ ਤੁਸੀਂ ਇਹ ਪੰਜਾਬ ਦੀ ਗੱਲ ਨਹੀਂ ਹੈ, ਹਿੰਦੁਸਤਾਨ ਸਾਡਾ ਇੱਕ ਹੈ। ਹਿੰਦੁਸਤਾਨ ਦੇ ਵਿੱਚ ਬੈਠ ਕੇ, ਸੈਂਟਰ ਦੇ ਵਿੱਚ ਬੈਠ ਕੇ ਪੰਜਾਬ ਦੀ ਮਦਦ ਕਰਨੀ ਇਹ ਫਰਜ਼ ਹੈ, ਕਿਉਂਕਿ ਪ੍ਰਧਾਨ ਮੰਤਰੀ ਨੂੰ ਵੀ ਬਿਆਨ ਦੇਣਾ ਚਾਹੀਦਾ, ਮੰਤਰੀਆਂ ਨੂੰ ਵੀ ਬਿਆਨ ਦੇਣਾ ਚਾਹੀਦਾ ਜੇ ਸਾਡੇ 'ਤੇ ਆਫਤ ਪਈ ਹੈ, ਕਿਉਂਕਿ ਪੰਜਾਬੀ ਹਮੇਸ਼ਾ ਜੂਝਦਾ ਹੈ ਜਿੱਥੇ ਵੀ ਚੱਲ ਜਾਏ, ਚਾਹੇ ਪਾਕਿਸਤਾਨ 'ਚ ਹੋਵੇ, ਚਾਹੇ ਹੋਰ ਦੂਜੇ ਸਟੇਟਾਂ ਦੇ ਵਿੱਚ ਹੋਵੇ, ਜਿੱਥੇ ਵੀ ਹੋਵੇ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਪੰਜਾਬੀ ਮਦਦ ਕਰਦਾ ਹੈ, ਤਾਂ ਸਾਡੀ ਵੀ ਮਦਦ ਕਰਨੀ ਚਾਹੀਦੀ ਹੈ ਬਾਹਰਲੀਆਂ ਸਟੇਟਾਂ ਨੂੰ ਔਰ ਸੈਂਟਰ ਸਰਕਾਰ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੋ ਮੈਂ ਇੰਨਾ ਕੁਛ ਕਹਿੰਦਾ ਹੋਇਆ ਮੈਂ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਵੱਡੀ ਤੋਂ ਵੱਡੀ ਰਾਹਤ ਜਿਹੜੀ ਹੈ ਸੈਂਟਰ ਤੋਂ ਜਿਹੜੀ ਪੰਜਾਬ ਨੂੰ ਜਲਦੀ ਮਿਲਣੀ ਚਾਹੀਦੀ ਹੈ, ਰਾਹਤ ਮਿਲਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਤਸੱਲੀ ਹੋ ਸਕੇ ਕਿ ਸਾਡੀ ਵੀ ਕੋਈ ਸਰਕਾਰ ਹੈ। ਅੱਜ ਪੰਜਾਬ ਦੇਖ ਰਿਹਾ ਕਿ ਸੈਂਟਰ ਸਰਕਾਰ ਨਾਂ ਦੀ ਕੋਈ ਵੀ ਸਰਕਾਰ ਨਹੀਂ ਹੈ ਜਿਹੜੀ ਪੰਜਾਬ ਨੂੰ ਦੇਖੇ।
ਸੋ ਬਹੁਤ ਵੱਡਾ ਦੁੱਖ ਹੈ। ਸੋ ਮੈਂ ਧੰਨਵਾਦੀ ਹਾਂ ਰਾਣਾ ਜੀ ਦਾ ਕਿ ਬਹੁਤ ਦਿਨਾਂ ਤੋਂ ਸਾਡੇ ਬੁੱਧ ਸਿੰਘ ਰਾਣਾ ਜੀ ਇਹ ਕਵਰੇਜ ਕਰ ਰਹੇ ਆ, ਸਾਰੇ ਲੋਕਾਂ ਦੇ ਵਿੱਚ ਜਾ ਕੇ ਬਹੁਤ ਜਗ੍ਹਾ ਤੇ ਪਹੁੰਚੇ ਆ, ਬਹੁਤ ਸਾਰਾ ਏਰੀਆ ਜਿਹੜਾ ਚਾਹੇ ਉਹ ਭਾਖੜੇ ਤੋਂ ਲੈ ਕੇ ਆਪਾਂ ਰੋਪੜ ਤੱਕ ਦੇਖ ਲਈਏ, ਸਾਰੇ ਕਵਰੇਜ ਕਰਦੇ ਆ। ਸੋ ਤੁਹਾਡਾ ਰਾਣਾ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਵਿਕਾਸ ਕੁਮਾਰ ਹੈ ਜੀ, ਪਿੰਡ ਪਿਰਥੀਪੁਰ ਤੋਂ ਜੀ।
ਹਾਂਜੀ, ਦੱਸਿਓ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਜੀ, ਕਈ ਦਿਨਾਂ ਤੋਂ ਭਾਰੀ ਬਾਰਿਸ਼ ਹੋ ਰਹੀ ਹੈ ਜੀ, ਉਸ ਕਾਰਨ ਜੀ ਆਪਣੇ ਹੜ੍ਹਾਂ ਦੇ ਹਾਲਾਤ ਵੀ ਬਣੇ ਹੋਏ ਆ। ਇਹ ਕੱਲ੍ਹ ਦਾ ਹੀ ਪਾੜ ਪਿਆ ਵੇ ਨਹਿਰ 'ਚ, ਪਹਿਲਾਂ ਥੋੜ੍ਹਾ ਸੀ, ਅੱਜ ਜ਼ਿਆਦਾ ਹੋ ਗਿਆ ਜੀ। ਇਹ ਨਾਲ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ, ਹੁਣ ਆਵਾਜਾਈ ਨੂੰ ਵੀ ਫਰਕ ਪੈਣਾ ਜੀ। ਬਾਕੀ ਇਹਦੀ ਸਾਫ਼ ਸਫਾਈ ਦਾ ਕਰਕੇ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਵਧਿਆ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਫਰਕ ਪੈਂਦਾ ਅੱਗੇ ਇਸ ਰੋਡ ਤੋਂ ਜਿਹੜਾ ਆਉਣ ਜਾਣ?
ਫਰਕ ਤਾਂ ਕਾਫੀ ਪੈਣਾ ਜੀ, ਹੁਣ ਲੋਕਾਂ ਨੂੰ ਮੁਸ਼ਕਲ ਆਉਣੀ, ਪਰਾਂ ਤੇ ਘੁੰਮ ਕੇ ਆਉਣਾ ਪੈਣਾ ਜੀ ਲੋਕਾਂ ਨੂੰ। ਮਤਲਬ ਲੋਕਾਂ ਦੀ ਆਵਾਜਾਈ ਨੂੰ ਹੁਣ ਟੁੱਟ ਜਾਣੇ ਜਿਹੜੇ ਆਪਣਾ ਇੱਕ ਦੂਜੇ ਦਾ ਲਿੰਕ ਟੁੱਟ ਜਾਣਾ ਜੀ।
ਅੱਛਾ।
ਬਾਕੀ ਹੁਣ ਰਸਤਾ ਇਹ ਕਾਫੀ ਪਿੰਡਾਂ ਨੂੰ ਜੋੜਦਾ ਜੀ।
ਕਿਆ ਕਹਿੰਦੇ ਪ੍ਰਸ਼ਾਸਨ?
ਸਾਡਾ ਜਿਹੜਾ ਇਹ ਕੱਲ੍ਹ ਦਾ ਜਿਹੜਾ ਇੱਥੇ ਜਿਹੜਾ ਨਹਿਰ ਧੱਸ ਗਈ ਸੀ ਪਹਿਲਾਂ ਵੀ ਜੀ, ਉਹ ਤੋਂ ਬਾਅਦ ਪ੍ਰਸ਼ਾਸਨ ਦੇ ਆਪਣੇ ਬੰਦੇ ਵੀ BBMB ਦੇ ਬੈਠੇ ਸੀ ਜੀ। ਸਵੇਰੇ ਅਸੀਂ ਸਾਰੇ ਪਿੰਡ ਵਾਸੀ ਦੇ ਕੇ ਗਏ, ਅਸੀਂ ਵੀ ਆਪਣੇ ਵੱਲੋਂ ਜਿੰਨਾ ਸਹਿਯੋਗ ਦੇ ਸਕਦੇ ਆ ਉਨਾ ਅਸੀਂ ਇਹਨਾਂ ਨੂੰ ਮਦਦ ਕਰ ਰਹੇ ਆ। ਟਰੈਕਟਰ ਟਰਾਲੀਆਂ ਪਿੱਛੇ ਸਾਡੇ ਨੌਜਵਾਨ ਭਰਾ ਲੈ ਕੇ ਆ ਰਹੇ ਨੇ ਮਿੱਟੀ ਦੀਆਂ, ਉਹ ਭਰ ਕੇ ਜਾਂ ਬੋਰੀਆਂ ਲਾ ਕੇ ਬੰਨ੍ਹ ਕਰਨਾ, ਕੋਈ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਸਾਡੇ ਪਿੰਡ ਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ ਪੂਰੀ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇਗੀ।
ਕਿਆ ਪ੍ਰਸ਼ਾਸਨ ਹਾਲੇ ਤੱਕ ਪੁੱਜ ਗਿਆ ਵਾ ਇਸ ਜਗ੍ਹਾ ਤੇ ਕਿ ਨਹੀਂ ਸਪੋਰਟ ਤੇ?
ਪ੍ਰਸ਼ਾਸਨ ਦੀ ਦੇਖੋ ਜੀ, ਦਿਖਦੀ ਹੈ ਢਿੱਲੀ ਕਾਰਗੁਜ਼ਾਰੀ ਹੈ। ਤੁਸੀਂ ਸਾਹਮਣੇ ਦੇਖ ਸਕਦੇ ਸੈਫਨ ਆ ਜਿਹੜੇ, ਉਹਨਾਂ ਦੇ ਕਿਤੇ ਘਾਹ ਵੀ ਨਹੀਂ ਸਾਫ਼ ਹੋਇਆ ਹੋਇਆ। ਜੇ ਇਹ ਮੌਕਾ ਰਹਿੰਦਿਆਂ ਜਿਹੜਾ ਇਹ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਇਹ ਕੰਮ ਕੀਤੇ ਜਾਂਦੇ ਤਾਂ ਚੰਗੇ ਸੀ। ਹੁਣ ਤਾਂ ਪ੍ਰਸ਼ਾਸਨ ਦਾ ਜਿਹੜਾ ਸਰਕਾਰਾਂ ਦੇ ਉਹ ਕੰਮ ਹੈ, ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਜਗ੍ਹਾ ਜਗ੍ਹਾ ਤੇ ਜਿਹੜਾ ਇਹ ਡੈਮੇਜ ਹੋ ਰਹੀ ਹੈ, ਹਰ ਜਗ੍ਹਾ ਹੀ ਹਾਲਾਤ ਬਣ ਰਹੇ ਨੇ। ਕੱਲ੍ਹ ਵੀ ਪਾਣੀ ਛੱਡਿਆ ਥੱਲੇ ਥੱਲੇ, ਜਿਹੜੇ ਪਿੰਡ ਖੇਤਾਂ ਦੇ ਲਾਗੇ ਘਰ ਨੇ, ਉਹ ਬਹੁਤ ਜ਼ਿਆਦਾ ਉਹਨਾਂ ਦੀ ਤਰਸਯੋਗ ਹਾਲਤ ਸੀ। ਘਰਾਂ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਸੀ, ਉਹਨਾਂ ਦੇ ਮੱਝਾਂ ਵੀ ਹੁੰਦੀ ਹੈ ਬਹੁਤ। ਸਾਨੂੰ ਪਤਾ ਕਿਵੇਂ ਤਰੀਕੇ ਨਾਲ ਕੱਢ ਕੇ ਲਿਆਏ, ਕੋਈ ਦੱਸਿਆ ਵੀ ਨਹੀਂ ਕਿਸੇ ਨੂੰ ਗਿਆ ਕਿ ਪਾਣੀ ਛੱਡਣਾ ਜਾਂ ਕੀ ਹੈ ਇਹਦਾ।
ਕਿਆ ਕਾਰਨ ਮੰਨਦੇ ਵੀ ਇਸ ਵਾਰੀ ਜਿਹੜੀ ਹੈ ਲਗਾਤਾਰ ਜਿਹੜੀ ਸੜਕ ਦੇ ਨਹਿਰ ਕਈ ਜਗ੍ਹਾ ਟੁੱਟ ਗਈ ਹੈ?
ਦੇਖੋ, ਉਹ ਤਾਂ ਇੱਕੋ ਹੀ ਗੱਲ ਹੈ ਕਿ ਦੇਖਦੇ ਕਿ ਜਿਹੜੀ ਮੈਂ ਵੀ ਜਿਵੇਂ ਪਹਿਲਾਂ ਵੀ ਕਿਹਾ, ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਦੇਖਣਾ ਚਾਹੀਦਾ ਸੀ ਇਹ। ਹੁਣ ਤਾਂ ਜਿਹੜੀ ਤੁਸੀਂ ਦੇਖੋ ਸਾਰੇ ਜਿਹੜੇ ਸੈਫਨ ਹੈ ਵੀ ਸਾਫ਼ ਨਹੀਂ ਕੀਤੇ ਹੋਏ ਹੁਣ ਤੱਕ। ਜੇ ਇਹ ਸਾਫ਼ ਹੁੰਦੇ, ਜਿਹੜੇ ਡਰੇਨ ਜਿੰਨੇ ਵੀ ਹੈਗੇ ਆ, ਇਹਦੇ ਡਰੇਨ ਛੋਟੇ ਨਾਲੇ ਆ, ਉਹ ਸਾਫ਼ ਹੁੰਦੇ ਤਾਂ ਪਾਣੀ ਨਿਕਲ ਸਕਦਾ ਸੀ। ਜਦੋਂ ਪਾਣੀ ਨਹੀਂ ਨਿਕਲਦਾ, ਪਾਣੀ ਇਹਨਾਂ ਦੇ ਰੋਡਾਂ ਦੇ ਉੱਪਰ ਦੀ ਪੱਟੀਆਂ ਦੇ ਉੱਪਰ ਤੋਂ ਨਿਕਲਣਾ ਸ਼ੁਰੂ ਕਰਦਾ, ਉਹਦੇ ਨਾਲ ਜਿਹੜੀ ਖਾਰ ਪੈਣੀ ਸ਼ੁਰੂ ਹੋ ਜਾਂਦੀ।